ਇਹ ਸਾਥੀ ਸਾਡੇ ਜਿਹੜੇ ਆ ਹਲਕਾ ਖਡੂਰ ਸਾਹਿਬ ਤੋਂ ਪਿੰਡ ਮੁੰਡਾ ਤੋਂ ਹੈਗੇ ਆ। ਦੋਨੇ ਸਾਥੀ ਜਾਣੀ ਅਲੱਗ-ਅਲੱਗ ਪਿੰਡਾਂ ਦੇ ਹੈਗੇ ਆ, ਕਿਉਂਕਿ ਦੋਨੇ ਸਾਥੀ ਮੈਂ ਸਮਝਦਾ ਬਹੁਤ ਮਿਹਨਤੀ ਹੈਗੇ ਆ। ਜਦੋਂ ਮਿਹਨਤੀ ਸਾਥੀ ਹੋਣ ਤੇ ਮੈਂ ਸਮਝਦਾ ਉਹ ਪਾਰਟੀਆਂ ਨੂੰ ਬੜੀ ਮੁਸ਼ਕਲ ਮਿਲਦੇ ਆ। ਵੀ ਦੋਨਾਂ ਸਾਥੀਆਂ ਦਾ ਮੈਂ ਕੰਮ ਕਾਰ ਦੇਖ ਕੇ ਜਿੱਦਾਂ ਇਹਨਾਂ ਨੇ ਕੰਮ ਕੀਤਾ, ਅੱਜ ਹੀ ਮੈਂ ਸਮਝਦਾ ਵੀ ਵੈਸੇ ਬੁਲਾਇਆ ਨਹੀਂ ਸੀਗਾ, ਪਰ ਦੇਖੋ ਮਿਲਣ ਵਾਸਤੇ ਤਾਂ ਵੀ ਜਿਹੜੇ ਆ ਸਾਥੀ ਜਿਹੜੇ ਆ ਪੰਦਰਾਂ ਵੀਹ ਬੰਦੇ ਜਿਹੜੇ ਨਾਲ ਲੈ ਕੇ ਆਏ ਆ ਵੀ ਅਗਲੇ ਐਤਵਾਰ ਨੂੰ ਇਹਨਾਂ ਦੇ ਪਿੰਡਾਂ ਵਿੱਚ ਜਾ ਕੇ ਇਹਨਾਂ ਦੋਨਾਂ ਸਾਥੀਆਂ ਨੂੰ ਉਹ ਪਿੰਡਾਂ ਦੀ ਅਗਵਾਈ ਦੇ ਵਿੱਚ ਇਹਨਾਂ ਸਾਥੀਆਂ ਨੂੰ ਦੋਨਾਂ ਨੂੰ ਲੈਟਰ ਦੇ ਕੇ ਇਹਨਾਂ ਨੂੰ ਪਾਵਰਾਂ ਜਿਹੜੀਆਂ ਉਹ ਪਿੰਡ ਇਹ ਹਲਕਾ ਖਡੂਰ ਸਾਹਿਬ ਦੇ ਪੂਰੇ ਨੌ ਪਿੰਡਾਂ ਦੀਆਂ ਇਹਨਾਂ ਦਿੱਤੀਆਂ ਜਾਣਗੀਆਂ, ਜਾਣੀ ਕਿ ਲੋਕਾਂ ਵਿੱਚ ਸੇਵਾ ਕਰਨ। ਦੋ ਹਜ਼ਾਰ ਸਤਾਈ ਦੀ ਜਿਹੜੀ ਹੈ ਏਕਤਾ ਪਾਰਟੀ ਦੀ ਸਾਡੀ ਲੜਾਈ ਜਿਹੜੀ ਸ਼ੁਰੂ ਹੋ ਗਈ ਹੈ। ਸਹਿ ਫੈਸਲਾ ਕਰਕੇ ਕਿ ਸ਼ਹਿਰ ਸਾਥੀ ਨੂੰ ਜਿਹੜਾ ਵਾ ਉੱਥੋਂ ਸਤਾਈ ਵਿੱਚ ਲਾਇਆ ਜਾਵੇ। ਇਹ ਫੈਸਲਾ ਮੈਂ ਸਮਝਦਾ ਵੀ ਹੁੰਦੇ ਦੋ ਤਿੰਨ ਮਹੀਨੇ ਕਰਕੇ ਇਹ ਪਾਰਟੀ ਨੂੰ ਗਾਂਹ ਲਿਜਾਣ ਵਾਸਤੇ ਤਾਂ ਇਹ ਦੋਨਾਂ ਸਾਥੀਆਂ ਦੀ ਮੈਂ ਸਮਝਦਾ ਕਿ ਪਾਰਟੀ ਵੱਲੋਂ ਇੱਕ ਸਿਰਫ ਇਹਨਾਂ ਨੂੰ welcome ਕਰਨ ਵਾਸਤੇ ਵੀ ਕਪੂਰਥਲੇ ਵਿੱਚ ਬੁਲਾਇਆ ਗਿਆ ਸੀਗਾ। ਇਹਨਾਂ ਦੋਨਾਂ ਸਾਥੀਆਂ ਦਾ ਬੜਾ ਮਾਣ ਹੈਗਾ ਕਿ ਦੋਨੇ ਸਾਥੀ ਜਿਹੜੇ ਆ ਪੂਰੀ ਟੀਮ ਨਾਲ ਰਲ ਕੇ ਏਕਤਾ ਪਾਰਟੀ ਨੂੰ ਜਿਹੜਾ ਵਾ ਗਾਂਹ ਬੁਲੰਦੀਆਂ ਤੱਕ ਇਹ ਲਿਜਾਣਗੇ।
ਕੀ ਨਾਮ ਹੈ ਜੀ ਆਪਣਾ?
ਧੰਨ ਧੰਨ ਗੁਰੂ ਵਾਲਮੀਕ ਭਗਵਾਨ ਦੀ ਜੈ। ਦੂਸ ਵੱਲੋਂ ਭਗਵਾਨ ਨੂੰ ਨਿਭਾਇਆ ਗਿਆ ਆ, ਜਿਹਦੇ ਵੱਲੋਂ ਮਸਲਾ ਹੱਲ ਹੋਊਗਾ। ਆਮ ਪਾਰਟੀ ਜਿਹੜੇ ਕਰਦੇ ਆ, ਧੱਕਾ ਕਰਦੇ ਆ, ਉਹਨਾਂ ਦਾ ਸਾਥ ਦਿੱਤਾ ਜਾਊਗਾ, ਉਹਨਾਂ ਨਾਲ ਮੈਂ ਖ- ਖੜੂੰਗਾ। ਹੁਣ ਆਪਣੀ ਪਾਰਟੀ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਜਿੰਨਾ ਖਾਇਆ ਜਾ ਹੱਥਾਂ ਖਾਊਂਗਾ ਤਾਂ ਉਹ ਤੋਂ ਬਾਅਦ ਜੇ ਕੋਈ ਧੱਕਾ ਕਰੇ ਤੇ ਮੈਂ ਨਾਲ ਖੜੇ ਆ ਜੀ, ਜਿੱਥੇ ਹੋਊ ਜਾਣਾ ਪਊਗਾ ਜਾਊਂਗਾ।
ਨਾਮ ਹੈ ਜੀ ਆਪਣਾ?
ਮੈਂ ਗੁਰ- ਪੰਜਾਬ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਖੁਸ਼ ਨਸੀਬ ਹਾਂ ਵੀ ਜੋ ਏਕਤਾ ਪਾਰਟੀ ਵਿੱਚ ਮੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ। ਪੰਜਾਬ ਦਾ ਪ੍ਰਧਾਨ ਬਣਾਇਆ ਗਿਆ ਵਾ, ਜੋ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ ਵਾ, ਵੀ ਆਪਾਂ ਜੋ ਮੁਸ਼ਕਲਾਂ ਆਉਣਗੀਆਂ ਉਹਨਾਂ ਦਾ ਆਪਾਂ ਨੂੰ ਮਸਲਾ ਹੱਲ ਕਰਨ ਵਾਸਤੇ ਜਾਂ ਕੋਈ ਜਵਾਨ ਤੇ ਜਾਂ ਕੋਈ ਕਿਸੇ ਤੇ ਵੀ, ਔਰ ਨਸ਼ੇ ਦੇ ਤੌਰ ਤੇ ਜੋ ਨਸ਼ਾ ਬਹੁਤ ਆਪਣਾ ਮਤਲਬ ਜ਼ਿਆਦਾ ਹੀ ਜਵਾਨਾਂ ਨੂੰ ਅਨਮਰਦ ਕਰਦਾ ਹੈ। ਆਪਾਂ ਪ੍ਰਧਾਨ ਚੁਣੇ ਗਏ ਆ, ਆਪਾਂ ਇਸ ਮੁੱਦੇ ਤੇ ਬਿਲਕੁਲ ਡਟ ਕੇ ਬੋਲਾਂਗੇ ਜੀ।
ਸਰ, ਕਿਹੜੇ ਕਿਹੜੇ ਮੁੱਦੇ ਹੋਣਗੇ ਜਿਹਨੂੰ ਲੈ ਕੇ ਤੁਸੀਂ ਗਾਂਹ ਜਨਤਾ ਦੇ ਵਿੱਚ ਜਾਓਗੇ?
ਮੁੱਦੇ ਜੇ ਜਨਤਾ ਦੇ ਵਿੱਚ ਇਹਦਾ ਨਸ਼ੇ ਤੋਂ ਆਪਾਂ ਨਸ਼ੇ ਦਾ ਬੋਲਾਂਗੇ ਜੀ। ਨਸ਼ਾ ਜੋ ਬਿਲਕੁਲ ਜਿਹੜਾ ਨਸ਼ਾ ਬਿਲਕੁਲ ਬੇਕਾਰ ਕਰ ਰਿਹਾ। ਕਈਆਂ ਦਾ ਕੀ ਆ ਵੀ ਰਾਸ਼ਨ ਬੰਦ ਹੋ ਗਿਆ, ਜੈਸੇ ਰਾਸ਼ਨ ਪੰਜ ਪੰਜ ਕਿਲੋ ਆ ਮਹੀਨੇ ਦਾ ਪੰਜ ਕਿਲੋ ਰਾਸ਼ਨ ਕਿਹਨੂੰ ਮਿਲਦਾ? ਇਹ ਆਮ ਜਨਤਾ ਨੂੰ ਇਹਨਾਂ ਭਿਖਾਰੀ ਬਣਾਤਾ। ਆਮ ਜਨਤਾ ਨੂੰ ਇਹ ਨੌਕਰੀਆਂ ਬਖਸ਼ਣ ਕਿ ਜੇ ਭਿਖਾਰੀ ਨਾ ਬਣ।
ਠੀਕ ਹੈ ਜੀ। ਕੰਪਨੀਆਂ ਲਾਉਣ ਬ- ਬੰਦਿਆਂ ਨੂੰ ਪਤਾ ਲੱਗੇ ਮਹੀਨੇ ਦਾ ਮੈਨੂੰ ਆ ਰਿਹਾ। ਇੱਕ ਜਿਹੜਾ ਜ਼ਬਰਦਸਤੀ ਕਿਸੇ ਤੇ ਪਰਚਾ ਕਰਾਉਣਾ, ਲਾਗ ਡਾਟਣਾ, ਮੈਨੂੰ ਵੋਟ ਨਹੀਂ ਪਾਈ, ਮੈਨੂੰ ਐ ਨਹੀਂ ਕੀਤਾ, ਆਪਸ 'ਚ ਧੜੇਬਾਜ਼ੀਆਂ ਦਾ ਪਰਚਾ ਕਰਾਉਣਾ ਕਿਸੇ ਤੇ, ਉੱਤੇ ਅਸੀਂ ਖੜਾਂਗੇ ਜੀ।